ਸਤਿ ਸ਼੍ਰੀ ਅਕਾਲ ਦੋਸਤੋ, ਰਾਜਵੀਰ ਦਾ ਇਸ ਤਰ੍ਹਾਂ ਬੇਵਕਤੀ ਚਲੇ ਜਾਣਾ ਹਰ ਇੱਕ ਦੇ ਲਈ ਦੁਖਦਾਈ ਹੈ, ਅਸਹਿ ਹੈ, ਅਕਹਿ ਹੈ। ਅਤੇ ਉੱਥੇ ਹੀ Rajvir Jawanda ਦੀ ਮੌਤ ਤੋਂ ਬਾਅਦ ਉਹਨਾਂ ਦੇ ਮੌਤ ਇੱਕ ਤਰ੍ਹਾਂ ਦੇ ਨਾਲ ਜਿਸ ਨੂੰ ਕਿ ਹੁਣ ਕਤਲ ਵੀ ਕਿਹਾ ਜਾ ਰਿਹਾ ਹੈ, ਉਸ 'ਤੇ ਵੱਡੇ ਸਵਾਲ ਪੈਦਾ ਹੋ ਗਏ ਨੇ, ਕਿਉਂਕਿ Rajvir Jawanda ਦਾ ਐਕਸੀਡੈਂਟ ਬੇਸ਼ੱਕ ਹੋਇਆ, ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਦੇ ਨਾਲ ਟਰੀਟ ਕੀਤਾ ਗਿਆ, ਉਹ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਜਾਣਬੁੱਝ ਕੇ ਮੌਤ ਦੇ ਮੂੰਹ ਦੇ ਵਿੱਚ ਧੱਕਣਾ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਲੋਕ ਕਹਿ ਰਹੇ ਨੇ, ਕਿਉਂਕਿ ਕਈ ਸਵਾਲ ਨੇ, ਕਿਉਂਕਿ ਲੋਕਾਂ ਦਾ ਕਹਿਣਾ ਹੈ, ਜਿਵੇਂ ਕਿ ਉਹਨਾਂ ਦੇ ਸਾਥੀ ਰਾਈਡਰਸ ਨੇ ਵੀ ਦੱਸਿਆ, ਜੋ ਉਹਨਾਂ ਦੇ ਪੁਰਾਣੇ ਸਾਥੀ ਰਾਈਡਰਸ ਨੇ, ਕਿ Rajvir Jawanda ਸਭ ਤੋਂ ਮਹਿੰਗੇ ਸੇਫਟੀ ਗੇਅਰਸ ਪਾਉਂਦੇ ਸਨ। ਇੱਥੋਂ ਤੱਕ ਕਿ ਇਹਨਾਂ ਸੇਫਟੀ ਗੇਅਰਸ ਦੀ ਕੀਮਤ ਲੱਖਾਂ ਦੇ ਵਿੱਚ ਹੁੰਦੀ ਸੀ। ਇਹਨਾਂ ਸੇਫਟੀ ਗੇਅਰਸ ਪਾਉਣ ਦੇ ਬਾਵਜੂਦ ਵੀ ਮੌਤ ਹੋ ਜਾਣੀ, ਇੰਨੀਆਂ ਗੰਭੀਰ ਸੱਟਾਂ ਲੱਗਣੀਆਂ, ਕਿਸੇ ਦੇ ਵੀ ਇਹ ਗੱਲ ਹਜ਼ਮ ਨਹੀਂ ਹੁੰਦੀ। ਤੇ ਉੱਥੇ ਹੀ ਇਹ ਵੀ ਕਹਿਣਾ ਹੈ ਕਿ Rajvir Jawanda ਦੇ ਨਾਲ ਜੋ ਸਾਥੀ ਰਾਈਡਰ ਸਨ, ਉਹਨਾਂ ਦੇ ਵਿੱਚੋਂ ਕੋਈ ਵੀ ਮੂਹਰੇ ਆ ਕੇ ਸਪਸ਼ਟੀਕਰਨ ਕਿਉਂ ਨਹੀਂ ਦੇ ਰਿਹਾ ਕਿ ਆਖਿਰ ਉਸ ਦਿਨ ਹੋਇਆ ਕੀ ਸੀ। ਤੇ ਉੱਥੇ ਹੀ Rajvir Jawanda ਨੇ ਜੋ ਇੰਨੀ ਮਹਿੰਗੀ ਲੱਖਾਂ ਦੀ ਬਾਈਕ ਖਰੀਦੀ ਸੀ, ਉਸ 'ਤੇ ਇੰਨਾ ਕਾਉ ਸੈਸ ਵੀ ਦਿੱਤਾ, ਹੋਰ ਵੀ ਉਹ ਟੈਕਸ ਲਗਾਤਾਰ ਤਾਰਦੇ ਸਨ, ਦੇਸ਼ ਦੇ ਇੱਕ ਟੈਕਸ ਪੇਅਰ ਸਨ, ਫਿਰ ਵੀ ਉਹਨਾਂ ਨੂੰ ਕੋਈ ਵੀ ਬੁਨਿਆਦੀ ਸਹੂਲਤ ਨਹੀਂ ਮਿਲੀ, ਰੋਡ ਉੱਦਾਂ ਦੇ ਨਹੀਂ ਮਿਲੇ ਜਿੱਦਾਂ ਦੇ ਹੋਣੇ ਚਾਹੀਦੇ ਨੇ ਬਾਈਕਰਸ ਦੇ ਲਈ। ਇਹ ਵੀ ਵੱਡਾ ਸਵਾਲ ਹੈ। ਤੇ ਇਹਨਾਂ ਵੱਡੇ ਸਵਾਲਾਂ ਦੇ ਵਿੱਚੋਂ ਜੋ ਸਭ ਤੋਂ ਵੱਡਾ ਸਵਾਲ ਹੈ ਕਿ ਆਖਿਰ Rajvir Jawanda ਜੋ ਕਿ ਗੋਪਰੋ ਹਮੇਸ਼ਾ ਆਪਣੇ ਹੈਲਮਟ 'ਤੇ ਲਗਾ ਕੇ ਰੱਖਦੇ ਸਨ ਜਦੋਂ ਵੀ ਕਦੇ ਰਾਈਡ 'ਤੇ ਜਾਂਦੇ ਸਨ, ਤਾਂ ਫਿਰ ਉਸ ਦਿਨ ਦੀ ਫੁਟੇਜ ਕਿੱਥੇ ਗਈ, ਕਿਉਂ ਸਾਹਮਣੇ ਨਹੀਂ ਆਈ? ਪਰ ਉੱਥੇ ਹੀ ਹੁਣ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਦੇ ਹਾਂ ਜੋ ਕਿ ਉਸੇ ਮਹੀਨੇ ਦੀ ਹੈ, ਪਰ ਇੱਕ ਸਾਲ ਪਹਿਲਾਂ ਦੀ ਹੈ, 2024 ਦੇ 23 ਸਤੰਬਰ ਦੀ ਇਹ ਵੀਡੀਓ, ਕਿਉਂਕਿ ਅਕਸਰ ਸਤੰਬਰ ਮਹੀਨੇ ਦੇ ਵਿੱਚ Rajvir Jawanda ਰਾਈਡ ਦੇ ਲਈ ਜਾਂਦੇ ਸਨ ਤੇ ਉਹ ਮੰਦਭਾਗਾ ਦਿਨ ਵੀ 27 ਸਤੰਬਰ, ਜਿਸ ਦਿਨ ਇਸ ਕੁਲਹਿਣੀ ਮੌਤ ਨੇ Rajvir Jawanda ਨੂੰ ਸਾਡੇ ਤੋਂ ਖੋਹ ਲਿਆ। ਤੇ ਲੋਕਾਂ ਦੇ ਸਵਾਲ ਹਨ ਕਿ Rajvir Jawanda ਦਾ 8:30 9 ਵਜੇ ਦੇ ਕਰੀਬ ਐਕਸੀਡੈਂਟ ਹੋਇਆ, ਪਰ 1:30 ਵਜੇ ਉਹਨਾਂ ਨੂੰ ਪਹੁੰਚਾਇਆ ਗਿਆ ਫੋਰਟਿਸ ਹਸਪਤਾਲ ਦੇ ਵਿੱਚ ਅਤੇ ਮਾਹਿਰ ਡਾਕਟਰ ਕਹਿੰਦੇ ਹਨ ਕਿ ਜੋ ਸਪਾਈਨ ਇੰਜਰੀ ਉਹਨਾਂ ਦੇ ਹੋਈ ਸੀ, ਜਿਸ ਦੇ ਕਰਕੇ ਉਹਨਾਂ ਦੀ ਉਹ ਮੌਤ ਦਾ ਕਾਰਨ ਬਣੀ, ਤਾਂ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਕਿਉਂ ਨਹੀਂ ਲਿਜਾਇਆ ਗਿਆ, ਕਿਉਂ ਤਰੀਕੇ ਦੇ ਨਾਲ ਉਹਨਾਂ ਨੂੰ ਨਹੀਂ ਉਠਾਇਆ ਗਿਆ? ਕਿਉਂਕਿ ਜਦੋਂ ਉਹਨਾਂ ਨੂੰ ਇੱਕ ਪ੍ਰਾਈਵੇਟ ਗੱਡੀ ਦੇ ਵਿੱਚ, ਜੋ ਕਿ ਅਲਟੋ ਕਾਰ ਦੱਸੀ ਜਾ ਰਹੀ ਹੈ, ਉਸ ਦੇ ਵਿੱਚ ਫੋਰਟਿਸ ਹਸਪਤਾਲ ਪਹੁੰਚਾਇਆ ਗਿਆ, ਤਾਂ ਕਿੰਨੀ ਜਗ੍ਹਾ 'ਤੇ ਉਹਨਾਂ ਦੀ ਗਰਦਨ ਹਿੱਲੀ ਹੋਵੇਗੀ ਅਤੇ ਉਹਨਾਂ ਦੇ ਦਿਮਾਗ ਨੂੰ ਜਾਣ ਵਾਲੀ ਆਕਸੀਜਨ ਰੁਕੀ ਹੋਵੇਗੀ, ਜੋ ਇਸ ਮੌਕੇ 'ਤੇ ਪੰਜਾਬੀਆਂ ਨੂੰ ਇੰਨਾ ਵੱਡਾ ਦੁੱਖ ਦੇਗੀ ਅਤੇ ਉਸ ਤੋਂ ਵੱਡਾ ਦੁੱਖ ਦੇਗੀ ਪਰਿਵਾਰ ਨੂੰ। ਆਓ ਤੁਹਾਡੇ ਨਾਲ Rajvir Jawanda ਦਾ ਇਹ ਇੱਕ ਵਲੌਗ ਸ਼ੇਅਰ ਕਰਦੇ ਹਾਂ ਜੋ ਕਿ ਤੁਹਾਨੂੰ ਭਾਵੁਕ ਵੀ ਕਰ ਦੇਵੇਗਾ, ਕਿਉਂਕਿ ਇਸ ਨੂੰ ਦੇਖਦੇ ਸਮੇਂ ਹਰ ਇੱਕ ਦੀ ਅੱਖ ਨਮ ਹੁੰਦੀ ਹੈ, ਕਿਸੇ ਦੇ ਹੰਝੂ ਨਹੀਂ ਰੁਕਦੇ। ਪਰ ਉੱਥੇ ਹੀ ਇਸ ਵਲੌਗ ਦੇ ਵਿੱਚ ਤੁਹਾਨੂੰ ਬਹੁਤ ਕੁਝ ਕਲੀਅਰ ਹੋ ਜਾਵੇਗਾ ਕਿ Rajvir Jawanda ਕਿਵੇਂ ਸੇਫਟੀ ਗੇਅਰਸ ਪਾ ਕੇ ਰੱਖਦੇ ਸਨ, ਕਿੰਨਾ ਧਿਆਨ ਰੱਖਦੇ ਸੀ ਤੇ ਕਿਵੇਂ ਹਰ ਪਲ ਪਲ ਦੀ ਉਹ ਵੀਡੀਓ ਕੈਪਚਰ ਕਰਦੇ ਸਨ, ਕਿਉਂਕਿ ਉਹਨਾਂ ਨੂੰ ਨੇਚਰ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ, ਐਡਵੈਂਚਰ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ, ਤਾਂ ਹਰ ਇੱਕ ਪਲ ਨੂੰ ਉਹ ਆਪਣੇ ਕੈਮਰੇ ਦੇ ਵਿੱਚ ਅਤੇ GoPro ਦੇ ਵਿੱਚ ਕੈਦ ਕਰਦੇ ਸਨ। ਸੋ ਦੇਖੋ ਇਹ ਵੀਡੀਓ।
ਲਓ ਜੀ, ਅੱਜ ਆਪਾਂ ਤੁਰੇ ਸੀ ਪਦਮ ਤੋਂ। ਪਦਮ ਤੋਂ ਸਿੱਧਾ ਜੰਗਲਾ ਸਾਈਡ ਦੀ ਹੋ ਕੇ ਆਪਾਂ ਸਿੱਧਾ ਲੇਹ ਜਾਣਾ ਆ ਤੇ ਆਹ ਰਸਤੇ ਦੇ ਵਿੱਚ ਥੋੜਾ ਜਿਹਾ ਰੁਕੇ ਸੀ। ਇਹ ਸਾਰਾ ਰਸਤਾ ਆਫ ਰੋਡ ਆ, ਪਰ ਜੰਗਲਾ ਤੱਕ ਤੇ ਥੋੜਾ ਜਿਹਾ ਉਸ ਤੋਂ ਅੱਗੇ ਬਹੁਤ ਵਧੀਆ ਰੋਡ ਆ। ਜਿਹੜੇ ਬੰਦੇ ਆਉਂਦੇ ਆ ਉਹ ਨੋਟ ਕਰ ਲਓ, ਜਿਨ੍ਹਾਂ ਨੇ ਇਹ ਰੋਡ ਕਰਨਾ ਉਹ ਵੀ ਕਰ ਲਓ। ਇੱਕ ਸਾਡਾ ਸਾਥੀ ਉਹ ਖੜਾ ਕਾਫੀ ਦੂਰ। ਕਿਆ ਬਾਤ ਹੈ, ਵਿਊ ਬਹੁਤ ਸੋਹਣੇ ਆ, ਆਫ ਰੋਡ ਦਾ ਅਲੱਗ ਮਜ਼ਾ ਆ। ਆਪਾਂ ਅੱਗੇ ਅੱਗੇ ਚੱਲਦੇ ਹਾਂ, ਦੇਖਦੇ ਹਾਂ ਕਿਵੇਂ ਕਿਵੇਂ ਦੇ ਰੋਡ ਮਿਲਦੇ ਆ, ਫਿਰ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਰਾਬਤਾ ਰੱਖਾਂਗੇ।
ਸ਼ੱਕ ਬਈ।
ਟਰੱਕ ਕਰਕੇ ਖੋਲ੍ਹਣਾ।
ਓਹੋ, ਟੀ ਪਾ ਨਹੀਂ ਕਰਨੀ ਇੱਥੇ ਆ ਕੇ।
ਉਹ ਡਰਿਆ ਹੋਇਆ ਹਾਰਨ ਮਾਰੀ ਜਾਂਦਾ,
ਚਾਏ ਚਾਏ।
ਡਰਿਆ ਹੋਇਆ ਹਾਰਨ ਮਾਰੀ ਜਾਂਦਾ।
ਨਹੀਂ ਪੀਣੀ ਚਾਹ? ਰੱਜੇ ਆਏ ਹੋ ਘਰੋਂ ਤੁਸੀਂ?
ਲਓ ਜੀ, ਇਸ ਟਾਈਮ ਮੈਂ ਖੜਾ ਹੈਗਾ ਲਿੰਕ ਸ਼ੈਡ ਵਾਲੇ ਰੋਡ ਤੇ। ਜਦੋਂ ਤੁਸੀਂ ਪਦਮ ਤੋਂ ਲੇਹ ਨੂੰ ਜਾਂਦੇ ਹੋ ਤਾਂ ਰਸਤੇ 'ਚੋਂ ਦੋ ਰਾਹ ਨਿਕਲਦੇ ਨੇ। ਜਿਹੜਾ ਲਿੰਕ ਸ਼ੈਡ ਵਾਲਾ ਰਸਤਾ ਉਹ ਬਹੁਤ ਜ਼ਿਆਦਾ ਟਫ ਆ, ਇੱਕਦਮ ਹੀ ਹਾਈਟ ਆ। ਇਹਦੇ ਤੇ ਸਾਨੂੰ ਕੋਈ ਵੀ ਬੰਦਾ ਟੂਰਿਸਟ ਨਹੀਂ ਮਿਲਿਆ। ਅਸੀਂ ਹੁਣੇ ਹੁਣੇ ਇਸ ਰਸਤੇ ਤੇ ਪਏ ਆ, ਅੱਗੇ ਦੇਖਦੇ ਹਾਂ ਰਸਤਾ ਕਿਵੇਂ ਦਾ ਆ। ਇੱਥੋਂ ਦੇ ਇੱਕ ਲੋਕਲ ਬੰਦਾ ਮਿਲਿਆ ਸੀ ਸਾਨੂੰ, ਉਹ ਤੋਂ ਅਸੀਂ ਪੁੱਛਿਆ, ਉਹ ਕਹਿੰਦਾ ਵੀ ਇੱਧਰ ਦੀ ਬਹੁਤ ਘੱਟ ਬੰਦੇ ਜਾਂਦੇ ਆ, ਪਰ ਆਫ ਰੋਡ ਤੇ ਵਿਊ ਬਹੁਤ ਸੋਹਣੇ ਆ। ਤੇ ਆਪਾਂ ਦੇਖਦੇ ਹਾਂ, ਨਵੇਂ ਨਵੇਂ ਰੂਟ ਕਰਦੇ ਹਾਂ ਇਸ ਵਾਰੀ, ਮਿਲਦੇ ਹਾਂ ਅੱਗੇ ਤੁਹਾਨੂੰ, ਦੇਖਦੇ ਹਾਂ ਕਿ ਕਿਹੋ ਜਿਹਾ ਰੋਡ ਹੈ, ਕਿੱਦਾਂ ਦੇ ਵਿਊਜ਼ ਨੇ। ਲਓ ਜੀ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਬਹੁਤ ਸੋਹਣੇ ਵਿਊ ਹੋਣਗੇ ਇੱਧਰ। ਆਹ ਦੇਖੋ, ਕਿਸੇ ਦਾ ਭੇਡਾਂ ਦਾ ਵਾੜਾ ਲੱਗਦਾ ਹੈ ਮੈਨੂੰ। ਕੈਂਪਿੰਗ ਕਰਨ ਨੂੰ ਵੀ ਜਗ੍ਹਾ ਬਹੁਤ ਵਧੀਆ ਤੇ ਰਸਤਾ ਵੀ ਬਹੁਤ ਵਧੀਆ। ਹਾਲੇ ਤੱਕ ਵਧੀਆ, ਅੱਗੇ ਜਾ ਕੇ ਥੋੜਾ ਟਫ ਹੋ ਸਕਦਾ, ਪਰ ਵਿਊਜ਼ ਬਹੁਤ ਸੋਹਣੇ ਨੇ।
ਤੇ ਆ ਗਿਆ ਬੰਦਾ ਦੂਸਰਾ ਵੀ ਨਾਲ। ਹੈਂ ਹੈਲੋ ਸਰ, ਕਿਆ ਬਾਤ ਆ, ਬਹੁਤ ਸੋਹਣੀ ਰਾਈਡ ਆ। ਇਹ ਹੈਗਾ ਕਿਹੜਾ ਸੀ ਰੋਡ?
ਲਿੰਕਸ਼ੈਡ।
ਲਿੰਕਸ਼ੇਡ ਤੋਂ ਲੇ, ਮਤਲਬ ਪਦਮ ਤੋਂ ਲਿੰਕਸ਼ੇਡ, ਲਿੰਕਸ਼ੇਡ ਤੋਂ ਲੇ ਜਿਹੜਾ ਰੂਟ ਆ, ਉਹ ਕਮਾਲ ਰੂਟ ਆ। ਇੱਧਰ ਵੀ ਥੋੜਾ ਜਿਹਾ ਅੱਗੇ ਆ ਕੇ ਦਿਖਾਉਂਦੇ। ਕੱਚਾ ਹੀ ਆ ਸਾਰਾ ਰਸਤਾ, ਸਾਰਾ ਹੀ ਰਸਤਾ ਕੱਚਾ ਤੇ ਪਰ ਹੈ ਵਧੀਆ। ਹਾਈਟ ਬਹੁਤ ਜ਼ਿਆਦਾ, ਇੱਕਦਮ ਮੰਨ ਕੇ ਚੱਲੋ ਵੀ 30 ਡਿਗਰੀ 35 ਡਿਗਰੀ ਇਸ ਤਰ੍ਹਾਂ ਦੀ ਚੜ੍ਹਾਈ ਆਉਂਦੀ ਹੈ ਵਿੱਚ ਵਿੱਚ, ਮੋਟਰਸਾਈਕਲ ਜਮਾਂ ਬੱਸ ਹੋ ਜਾਂਦੀ। ਆਫ ਰੋਡਿੰਗ ਵਾਲੇ ਟਾਇਰ ਪਾ ਕੇ ਆਓ ਜੇ ਇੱਧਰ ਆਉਣਾ ਤੁਸੀਂ। ਕਿੱਥੇ ਪਹੁੰਚ ਗਏ?
ਉਹ ਪਤਾ ਨਹੀਂ ਕਿਹੜਾ ਪਾਸ ਸੀਗਾ ਪਿੱਛੇ ਪਿੱਛੇ ਆ।
ਸਰੀਲਾ,
ਪਤਾ ਨਹੀਂ, ਮੈਂ ਵੀਡੀਓ 'ਚ ਬੋਲਿਆ, ਉਹ 'ਚ ਦੇਖਣਾ ਪੈਣਾ, ਯਾਦ ਭੁੱਲ ਗਿਆ।
ਜਿਹੜਾ ਲਿੰਕਸ਼ੇਡ ਸੀਗਾ ਇੱਕ ਪਾਸ ਤਾਂ ਨਾ,
ਇੱਕ ਲਿੰਕਸ਼ੈਡ ਸੀਗਾ ਤੇ ਉਸ ਤੋਂ ਬਾਅਦ ਆਹ
ਇਹ ਸਰੀਲਾ।
ਸਰੀਲਾ, ਪਤਾ ਨਹੀਂ ਕੁਛ ਐਂ ਜਿਹਾ ਸੀਗਾ।
ਇੱਥੇ ਰੋਡ ਸ਼ੁਰੂ ਹੋ ਗਿਆ, ਹੁਣ ਸਾਨੂੰ ਰੋਡ ਮਿਲ ਗਿਆ। ਵਿਊ ਬਹੁਤ ਸੋਹਣੇ ਆ, ਨਜ਼ਾਰੇ ਵਾਲੇ ਵਿਊ ਆ।
ਹੈਲੋ ਜੀ, ਲੋ ਜੀ, ਅੱਜ ਆਪਾਂ ਪਦਮ ਤੋਂ ਚੱਲੇ ਸੀ ਸਵੇਰੇ ਤੇ ਕਿਹੜਾ ਸੀ ਉਹ, ਕਿਹੜਾ ਸੀਗਾ ਪਾਸ ਜਿਹੜਾ ਰਾਹ 'ਚ, ਲਿੰਗਸ਼ੇਡ ਕਰਕੇ ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਇੱਕ ਰੈਸਟੋਰੈਂਟ ਆ ਰਸਤੇ ਦੇ ਵਿੱਚ। ਲੇਹ ਕਿੰਨਾ ਰਹਿ ਗਿਆ ਇੱਥੋਂ? 65 ਕਿਲੋਮੀਟਰ, 65। ਤੇ ਅੱਜ ਵੀ ਨੀਂਦ ਬਹੁਤ ਆਉਣੀ ਹੈ ਕਿਉਂਕਿ ਥੱਕ ਗਏ ਬਹੁਤ ਜ਼ਿਆਦਾ, ਆਫ ਰੋਡਿੰਗ ਸੀ ਬਹੁਤ। ਰਸਤਾ ਪਰ ਕਾਫੀ ਲੰਬਾ ਸੀ, ਦੇਖਣ ਨੂੰ ਲੱਗਦਾ ਸੀ ਵੀ ਸ਼ਾਰਟਕੱਟ ਜਿਹਾ ਆ ਵੀ ਬਹੁਤ ਨੇੜੇ ਹੋਣਾ। ਪਿਛਲੀ ਵਾਰੀ ਅਸੀਂ ਕਾਰਗਿਲ ਵੱਲ ਦੀ ਕੀਤਾ ਸੀ, ਪਦਮ ਤੋਂ ਕਾਰਗਿਲ ਹੋ ਕੇ ਸਿੱਧਾ ਫਿਰ ਲੇਹ। ਹੁਣ ਅਸੀਂ ਵਿੱਚ ਦੀ ਆਏ ਹਾਂ, ਇਹ ਰੂਟ ਅਸੀਂ ਕੀਤਾ ਨਹੀਂ ਸੀ, ਤਾਂ ਕਰਕੇ ਇਹ ਨਵਾਂ ਰੂਟ ਕੀਤਾ। ਇੱਕ ਹੋਰ ਰੂਟ ਹੈ, ਉਹ ਸਾਡਾ ਰਹਿੰਦਾ ਕਰਨ ਵਾਲਾ, ਕਾਰਗਿਲ ਤੋਂ ਲੇਹ ਨੂੰ ਉੱਪਰਲੀ ਸਾਈਡ ਦੀ ਇੱਕ ਰਸਤਾ ਆਉਂਦਾ ਆ, ਉਹ ਰੋਡ ਵੀ ਕਰਨਾ ਹਲੇ। ਤੇ ਇਸ ਵਾਰੀ ਸਾਰੇ ਨਵੇਂ ਰੂਟ ਕਰਨ ਆਏ ਹੋਏ ਆ। ਲੇਹ ਜਿਹੜੇ ਬੰਦੇ ਆਉਂਦੇ ਆ ਉਹਨਾਂ ਨੂੰ ਪਤਾ ਆ, ਇਹ ਅਲੱਗ ਜਿਹਾ ਇੱਕ ਨਜ਼ਾਰਾ ਇੱਥੇ। ਜਿਹੜੇ ਬੰਦੇ ਨਹੀਂ ਹਜੇ ਤੱਕ ਆਏ, ਜ਼ਰੂਰ ਆਓ, ਘੁੰਮੋ। ਐਡਵੈਂਚਰ ਦਾ ਸ਼ੌਂਕ ਤੁਹਾਨੂੰ ਹੋਣਾ ਚਾਹੀਦਾ, ਬਹੁਤ ਜ਼ਰੂਰੀ ਆ ਲਾਈਫ ਦੇ ਵਿੱਚ ਇਹ ਚੀਜ਼ਾਂ। ਪੋਇਟਰੀ ਲਿਖਣੀ ਆਉਣੀ ਚਾਹੀਦੀ ਆ, ਪੇਂਟਿੰਗ ਕਰਨੀ ਆਉਣੀ ਚਾਹੀਦੀ ਆ, ਮਿਊਜ਼ਿਕ ਨੂੰ ਪਿਆਰ ਕਰਦਾ ਹੋਣਾ ਚਾਹੀਦਾ ਬੰਦਾ। ਇਹਨਾਂ ਚੀਜ਼ਾਂ ਦੇ ਨਾਲ ਤੁਹਾਡੀ ਜ਼ਿੰਦਗੀ ਬਹੁਤ ਵਧੀਆ ਹੋ ਜਾਂਦੀ ਆ। ਇੱਕ ਮੈਂ ਹੋਰ ਗੱਲ ਕੀ ਕਹਿਣ ਲੱਗਿਆ ਸੀ ਯਾਰ, ਸਾਨੂੰ ਨਾ ਕਈ ਬੰਦੇ, ਮੈਨੂੰ ਇੱਕ ਬੰਦੇ ਦਾ ਮੈਸੇਜ ਆਇਆ ਅੱਜ, ਉਹਦੇ ਤੇ ਮੈਂ ਪੜ੍ਹਦਾ ਸੀ, ਕਮੈਂਟ ਆਇਆ, ਕਹਿੰਦਾ ਯਾਰ ਤੁਹਾਡੇ ਕੋਲ ਤਾਂ ਡਿਫੈਂਡਰ ਹੈਗੀ ਆ, ਤੁਸੀਂ ਮੋਟਰਸਾਈਕਲਾਂ ਤੇ ਕਾਹਨੂੰ ਧੱਕੇ ਖਾਂਦੇ ਫਿਰਦੇ ਹੋ। ਮੋਟਰਸਾਈਕਲ ਤਾਂ ਯਾਰ ਜਿਹੜਾ ਬੰਦੇ ਨੇ ਚਲਾਇਆ ਹੈ ਉਹੀ ਬਿਆਨ ਕਰ ਸਕਦਾ। ਉਹ ਲੈ ਕੇ ਆਉਣ ਨੂੰ ਤਾਂ ਇੱਥੇ ਗੱਡੀ ਤੇ ਵੀ ਗੱਡੀ ਸਾਰੀ ਦੁਨੀਆ ਹੀ ਆਉਂਦੀ ਹੈ, ਪਰ ਜਿਹੜਾ ਬੰਦਾ ਮੋਟਰਸਾਈਕਲ ਤੇ ਇੱਕ ਵਾਰੀ ਆ ਗਿਆ ਉਹ ਫਿਰ ਅਲੱਗ ਹੀ ਸਵਾਦ ਆ। ਮੋਟਰਸਾਈਕਲ ਤੇ ਇੱਕ ਤਾਂ ਤੁਹਾਨੂੰ ਵਿਊ ਬਹੁਤ ਦਿਖਦਾ, ਇੱਕ ਤੁਸੀਂ ਉਹਦੀ ਟਾਰਕ ਨੂੰ ਫੀਲ ਕਰਦੇ ਹੋ, ਆਪ ਚਲਾਉਂਦੇ ਹੋ, ਨਜ਼ਾਰਾ ਆਉਂਦਾ ਤੁਹਾਨੂੰ, ਐਕਸਪੀਰੀਅੰਸ ਜ਼ਿਆਦਾ ਹੁੰਦਾ ਤੁਹਾਨੂੰ।
ਤੇ ਇੱਕ ਜਿਹੜਾ ਮੋਟਰਸਾਈਕਲ ਤੇ ਮੈਨੂੰ ਲੱਗਦਾ ਕਿ ਬੰਦਾ ਸਰੀਰਕ ਤੌਰ ਤੇ ਚਲੋ ਥੱਕ ਜਾਂਦਾ ਥੋੜ੍ਹਾ ਬਹੁਤਾ, ਪਰ ਮੈਂਟਲੀ ਨਹੀਂ ਥੱਕਦਾ, ਉਹ ਗੱਡੀ 'ਚ ਹੀ ਜ਼ਿਆਦਾ ਥੱਕਦਾ। ਇਹ ਤੁਸੀਂ ਐਕਸਪੀਰੀਅੰਸ ਕਰਕੇ ਦੇਖਿਓ। ਬਾਕੀ ਲੇਹ ਪਹੁੰਚ ਜਾਣਾ ਅਸੀਂ ਜਲਦੀ, ਹੁਣ ਖਾਣਾ ਖਾਣ ਲੱਗੇ ਹਾਂ, ਤੇ ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਰੂਟ 'ਤੇ, ਅਗਲੇ ਟੂਰ 'ਤੇ। ਟੂਰ ਤੇ ਨਹੀਂ, ਅਗਲੇ ਰੂਟ 'ਤੇ। ਹਜੇ ਤਾਂ ਟੂਰ ਸਾਡਾ ਪਿਆ, ਕਿੰਨੇ ਦਿਨ ਹੋਰ ਲਾਉਣੇ ਆ ਹਜੇ ਆਪਾਂ ਪਤਾ ਨਹੀਂ, ਯਾਨੀ 10 ਕੁ ਦਿਨ ਤਾਂ ਅਸੀਂ ਰੱਖਦੇ ਹੁੰਦੇ ਹਾਂ। ਹੋ ਸਕਦਾ 12 15 ਵੀ ਹੋ ਜਾਣ ਤੇ ਹੋ ਸਕਦਾ ਜੀ 8 ਦਿਨਾਂ 'ਚ ਨਿਬੇੜ ਦਈਏ, ਕੋਈ ਪਤਾ ਨਹੀਂ। ਸਾਡਾ ਮੌਕੇ 'ਤੇ ਡਿਸੀਜਨ ਚੇਂਜ ਹੋ ਜਾਂਦਾ ਰਸਤੇ ਰੁਸਤੇ ਦੇਖ ਕੇ ਵੀ ਨਹੀਂ ਇੱਧਰ ਦੀ ਨਹੀਂ ਇੱਧਰ ਦੀ ਚੱਲਦੇ ਆ। ਇਹ ਆ ਸਵਾਦ ਜਿਹੜਾ ਮੋਟਰਸਾਈਕਲ 'ਤੇ। ਤੇ ਤੁਸੀਂ ਮੋਟਰਸਾਈਕਲ ਰਾਈਡ ਜ਼ਰੂਰ ਕਰਿਆ ਕਰੋ ਜਿਹੜੇ ਜਿਹੜੇ ਬੰਦੇ ਸ਼ੌਕੀਨ ਨੇ। ਬਹੁਤ ਸਾਰੇ ਮੁੰਡਿਆਂ ਦੇ ਮੈਸੇਜ ਆਉਂਦੇ ਆ ਵੀ ਮੋਟਰਸਾਈਕਲ 'ਤੇ ਜਾਣਾ, ਤੁਹਾਡੇ ਨਾਲ ਜਾਣਾ, ਸਾਡੇ ਨਾਲ ਵੀ ਚੱਲਿਓ, ਕੋਈ ਗੱਲ ਨਹੀਂ, ਜੀ ਸਦਕੇ ਆਓ। ਪਰ ਇਹ ਆ ਵੀ ਤੁਹਾਡੀ ਚਾਲ ਮਿਲਣੀ ਚਾਹੀਦੀ ਆ। ਜਿਵੇਂ ਅਸੀਂ ਦੋਨੇ ਜਣੇ ਆ, ਸਾਡੀ ਹੁਣ ਚਾਲ ਇੱਕ ਤਾਂ ਬੰਦੇ ਹੁੰਦੇ ਆ ਵੀ ਕਲੇਸ਼ ਵੀ ਪੈ ਜਾਂਦਾ ਰਾਈਡ 'ਤੇ ਕਈ ਵਾਰੀ, ਇੱਕ ਬੰਦਾ ਕੁਛ ਹੋਰ ਕਹਿੰਦਾ ਹੁੰਦਾ, ਦੂਜਾ ਕੁਛ ਹੋਰ ਕਹਿੰਦਾ ਹੁੰਦਾ। ਇੱਕ ਫਿਰ ਟਾਈਮਿੰਗ ਮੈਚ ਹੋਣੀ ਚਾਹੀਦੀ ਹੈ। ਜਿਵੇਂ ਭੁੱਖ ਲੱਗਦੀ ਹੈ, ਕਈ ਬੰਦਿਆਂ ਨੂੰ ਜ਼ਿਆਦਾ ਭੁੱਖ ਲੱਗਦੀ ਹੈ, ਉਹ ਫਿਰ ਕਹਿੰਦੇ ਅਸੀਂ ਰੁਕਣਾ, ਤਾਂ ਟਾਈਮਿੰਗ ਤੁਹਾਡੀ ਸੇਮ ਹੋਣੀ ਚਾਹੀਦੀ ਹੈ ਜਿਹੜਾ ਤੁਹਾਡਾ ਨਾਲ ਦੇ ਜਿਹੜੇ ਤੁਹਾਡੇ ਰਾਈਡਰ ਨੇ। ਤੇ ਇੱਕ ਹੁੰਦਾ ਵੀ ਜਿਵੇਂ ਬਹੁਤੇ ਬਾਈਕਰ ਜਦੋਂ ਇਕੱਠੇ ਗਰੁੱਪ 'ਚ ਜਾਂਦੇ ਆ, ਜੇ ਕਿਸੇ ਦਾ ਟਾਇਰ ਪੈਂਚਰ ਹੋ ਗਿਆ ਜਾਂ ਕੁਛ ਹੋਰ ਹੋ ਗਿਆ, ਸਾਰਿਆਂ ਨੂੰ ਰੁਕਣਾ ਪੈਂਦਾ। ਤੇ ਜਦੋਂ 7-8 ਜਣੇ ਇਕੱਠੇ ਤੁਰੇ ਹੋਣ, ਉਦੋਂ ਫਿਰ ਕੋਈ ਨਾ ਕੋਈ ਇਹੋ ਜਿਹਾ ਭਚੀਕੜ ਪਿਆ ਹੀ ਰਹਿੰਦਾ। ਤੇ ਇਸ ਕਰਕੇ ਦੋ ਜਣੇ ਬੰਦੇ ਬਹੁਤ ਜ਼ਰੂਰੀ ਹੈ। ਇਕੱਲੇ ਨਾਲੋਂ ਵੀ ਦੋ ਜਣੇ ਸੌਖੇ ਆ। ਜੇ ਬਾਈ ਚਾਂਸ ਬਾਈਕ ਡਿੱਗ ਪਵੇ ਜਾਂ ਆਪਾਂ ਨੂੰ ਕੋਈ ਇੰਜਰੀ ਆ ਜਾਏ ਜਾਂ ਕੋਈ ਹੋਰ ਪ੍ਰੋਬਲਮ ਆ ਜਾਏ, ਕੋਈ ਪੈਂਚਰ ਹੋ ਜਾਏ, ਤਾਂ ਉਹਦੇ 'ਚ ਦੂਜਾ ਬੰਦਾ ਹੈਲਪ ਕਰਦਾ ਨਾਲ ਦਾ। ਇੱਕ ਬੰਦਾ ਨਾਲ ਜ਼ਰੂਰ ਹੋਣਾ ਚਾਹੀਦਾ। ਤੁਸੀਂ ਨਿਕਲੋ ਰਾਈਡ 'ਤੇ, ਆਪਾਂ ਇਕੱਠੇ ਵੀ ਰਾਈਡ ਕਰਾਂਗੇ, ਕੋਈ ਗੱਲ ਨਹੀਂ, ਜ਼ਰੂਰ।